लाराबाजी भगवंत मान जी लाॾेबाजी चेगी किरो कर ਮੁਰਦਾਪੁਰ ਜੈ ਜੰਗਪਤ ਕਰੋ ਮੁਰਦਾਪੁਰ ਜੈ ਜੰਗਪਤ ਕਰੋ ਮਹਾਲ ਕਰੋ ਮਹਾਲ ਕਰੋ ਜੈ ਕੀ ਨਹੀਂ ਚਲੇਗੀ ਜੰਮੇ ਬਾਜੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਭਗਵਾਨ ਜੀ ਤੁਹਾ ਸਰਕਾਰ ਮੁਰਦਾਪੁਰ ਮੁਰਦਾਪੁਰ ਮੁਰਦਾਪੁਰਾਰੇ ਪਾਗੇ ਵੀ ਚਲੇਗੀ ਨਹੀਂ ਚਲੇਗੀ ਗੁੰਦਾਗਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ کوٽا پارٽ جو پورا ريڊر ملن ٿو ۽ ٻيو ڪجهه ڏيکاري ٿو نا ماخديم موروءي آهي نه نه بلا کانگرس نه بلا کانگرس آهي ڪو ڪو نه मुझा मुझा सरकार मुद्दा पा, मुद्दा पा, मुद्दा पा। बारे बाजी आदि सरकार मुद्दा पा, मुद्दा पा, मुद्दा पा। हमें बाजियां बंद करो, बंद करो, बंद करो। हमें बाजी नहीं चले, नहीं चले, नहीं। प्रशासन छोड़ दे।, दे, दे, आई दे... आई दे। ਬਦਾਂ ਨੀ ਕੀ ਨਾਮ ਹੈ ਜਗਮੌਣ ਆ ਲਕਾ ਮੈਂ ਜੰਗਲਾਤ ਦਾ ਸੁਪਾ ਪ੍ਰਧਾਨ ਕਿਹੜੀਆਂ ਮੰਗਾਂ ਨੂੰ ਲੈ ਕੇ ਆ ਜੀ ਅੱਜ ਅਸੀਂ ਜਿਹੜੀਆਂ ਲੰਮੇ ਅਸਤੇ ਤੋਂ 25-25 ਸਾਲਾਂ ਤੋਂ ਅਸੀਂ ਕਾਂਗਰਸ ਦੇ ਨੂੰ ਵੀ ਅਸੀਂ ਲਗਾਤਾਰ ਸੰਘਰਸ਼ ਕਰਦੇ ਰਹੇ ਕਾਲੀ ਸਰਕਾਰ ਬਰਦਰ ਵੀ ਲਗਾਤਾਰ ਸੰਘਰਸ਼ ਕਰਦੇ ਰਹੇ ਪਰ ਭਗਵਾਨ ਤਮਾਨ ਸਰਕਾਰ ਨੇ ਸਾਡੇ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਜਿਨਨੇ ਵੀ ਸਾਡੇ ਡੇਲੀ ਵੇਜ ਦੇ ਵਰਕਰ ਨੇ ਤੇ ਡਾਕਟਰ ਤੇ ਲੱਗੇ ਕੰਮ ਇਹਨੇ ਉਹਨਾਂ ਨੂੰ ਅਸੀਂ ਰੈਗੂਲਰ ਕਰਾਂਗੇ ਜਿਨਾਂ ਦੀ 10 ਸਾਲ ਦੀ ਸਰਵਿਸ ਹੋ ਗਈ ਆ ਪਰ ਅੱਜ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਦੇ ਨੇ ਉਹ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਵੀ ਜਿਹੜਾ 10ਵੀਂ ਪਾਸ ਆ ਉਹਨੂੰ ਅਸੀਂ ਜਿਹਨੇ 10 ਸਾਲ ਦੀ ਸਰਵਿਸ ਹੋ ਗਈ ਜਾਂ ਕਿਸੇ ਨੇ ਕੋਰਟ ਕੇਸ ਦੇ ਵਿੱਚ ਕੋਰਟ ਕੇਸ ਨਹੀਂ ਕੀਤਾ ਵਾ ਅਸੀਂ ਉਹਨਾਂ ਨੂੰ ਰੈਗੂਲਰ ਕਰਾਂਗੇ ਜਿਹੜੇ 25 25 30 ਸਾਲਾਂ ਤੋਂ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਰੈਗੂਲਰ ਨਹੀਂ ਕਰਾਂਗੇ ਕਿਉਂਕਿ ਅਨਪੜ੍ਹ ਨੇ ਜਦੋਂ ਕਿ ਇਹੋ ਬੇਲਦਾਰ ਨੇ ਬੁੱਟੇ ਲਾਉਣ ਦਾ ਕੰਮ ਉਹਨਾਂ ਨੂੰ ਤਜਰਬਾ ਜਿਹੜਾ ਹੈਗਾ 25 25 ਸਾਲ ਦਾ ਹੋ ਗਿਆ ਉਹਨਾਂ ਨੂੰ ਰੈਗੂਲਰ ਹੋਣ ਤੋਂ ਬਾਝਾ ਰੱਖ ਰਹੇ ਨੇ ਉਹਦਾ ਰੋਸ ਜਿਹੜਾ ਹੈਗਾ ਵਰਕਰਾਂ ਦੇ ਵਿੱਚ ਆਇਆ ਉਹਨੂੰ ਲੈ ਕੇ ਅਸੀਂ ਲਗਾਤਾਰ ਜਿਹੜਾ ਸੰਘਰਸ਼ ਕਰ ਰਹੇ ਹਾਂ ਉਹਨਾਂ ਅਸੀਂ ਕਰੋ ਤੇ ਮਦੋਦੀ ਨੀਤੀ ਦੇ ਤਹਿਤ ਜਿਹੜਾ ਹੈਗਾ ਸੰਘਰਸ਼ ਕਰਾਂਗੇ ਸਰਕਾਰ ਦੇ ਵਿਰੁੱਧ ਇਸ ਕਰਕੇ ਅਸੀਂ ਜਿਹੜਾ ਹੈਗਾ ਅੱਜ ਮੁੱਖ ਮੰਤਰੀ ਨੂੰ ਤਜਾਵ ਨਹੀਂ ਦੇਣ ਲਈ ਆਏ ਆ ਜੇ ਸਾਡੇ ਜੰਗਲਾਤ ਦੇ ਕੰਮੇ ਪੱਕੇ ਨਾ ਕੀਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੱਕੇ ਮੋਟੇ ਲਾ ਕੇ ਜਿਹੜਾ ਹੈਗਾ ਸਰਕਾਰ ਦੇ ਵਿਰੁੱਧ ਰੋਸ ਕਦੀ ਤੁਹਾਡੇ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਇਸ ਮਸਲੇ ਨਾਲ ਕੱਟੋ-ਕੱਟ 15-20 ਮੀਟਿੰਗਾਂ ਹੋ ਗਈਆਂ 15 ਮੀਟ 20 ਮੀਟਾਂ ਦੇ ਵਿੱਚ ਸਮਸਤਾਲ ਮਟਰ ਤੋਂ ਬਗੈਰ ਸਾਡੇ ਜਗਲਾਤ ਮਾਨਤੇ ਕਟਾਰੂ ਚੱਕ ਜੀ ਨੇ ਕਾਨੂੰ ਕੋਈ ਜਵਾਬ ਨਹੀਂ ਦਿੱਤਾ ਹੈ ਤਾਲਾ ਲਾ ਕੇ ਸਾਨੂੰ ਮੋੜ ਦਿੰਦਾ ਵੀ ਸਾਨੂੰ ਰੈਗੂਲਰ ਕਰਾਂਗੇ ਪਰ 3 ਸਾਲ ਦਾ ਸਮਾਂ ਬੀਤਣ ਤੋਂ ਬਾਅਦ ਵੀ ਅੱਜ ਤੱਕ ਇੱਕ ਵੀ ਰੈਗੂਲਰ ਕੰਮ ਨਹੀਂ ਕੀਤਾ ਹੈ ਮੁੱਖ ਮੰਤਰੀ ਸਾਹਿਬ ਨੂੰ ਕੋਈ ਮੰਗ ਪੱਤਰ ਵੀ ਦੋਗੇ ਅੱਜ ਅਸੀਂ ਮੰਗ ਪੱਤਰ ਦੇਣ ਦੇ ਲਈ ਆਏ ਆ ਮੁੱਖ ਮੰਤਰੀ ਨੂੰ ਪਹਿਲਾਂ ਵੀ ਬਹੁਤ ਮੰਗ ਪੱਤਰ ਜੜੇ ਆ ਮੁੱਖ ਮੰਤਰੀ ਦੱਸਦੇ ਨੇ ਪਰ ਅਫਸੋਸ ਨਾਲ ਕਹਿਣਾ ਪੈਂਦਾ ਬੜੇ ਦੁੱਖ ਨਾਲ ਕਹਿਣਾ ਪੈਂਦਾ ਇੱਕ ਵੀ ਮੀਟਿੰਗ ਜਿਹੜੀ ਹੈਗੀ ਆ ਨਾ ਜਗਲਾਤ ਦੇ ਕੰਮਿਆਂ ਨਾਲ ਨਾ ਕਿਤੇ ਹੋਰ ਜੱਥੇ ਬੰਦੇ ਆ ਨਾਲ ਤਿੰਨ ਸਾਲਾਂ ਦੇ ਵਿੱਚ ਇਹਨਾਂ ਪੰਜਾਬ ਸਰਕਾਰ ਨੇ ਇੱਕ ਵੀ ਮੀਟਿੰਗ ਜਿਹੜੀ ਮੁਲਾਜ਼ਮਾਂ ਆਗੂਆਂ ਦੇ ਨਾਲ ਨਹੀਂ ਕੀਤੀ ਹੈਗੀ ਇੱਕ ਵਾਰ ਸਰਕਾਰ ਕਹਿਣ ਕਿ ਨੌਕਰੀਆਂ ਦਿੱਤੀਆਂ ਜਾਂ ਲਿਫਟੀਆਂ ਕੀਤੀਆਂ ਜਾਂਦੀਆਂ ਨੇ ਨਿਪਟੀਆਂ ਪੱਤਰਾਂ ਵੀ ਦਿੱਤੇ ਜਾ ਰਹੇ ਸੀ ਇਹ ਸਾਰਾ ਸਾਰਾ ਝੂਠ ਦਾ ਪਲੰਦਾ ਹੈ ਕਿਸੇ ਡਿਪਾਰਟਮੈਂਟ ਦੇ ਵਿੱਚ ਜਿਹੜਾ ਹੈਗਾ ਇੱਕ ਵੀ ਬੰਦਾ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਗਿਆ ਸਿਰਫ ਜਿਹੜਾ ਟੀਚਰਾਂ ਦਾ ਤਨਖਾਹ ਬਣਾਉਣ ਤੱਕ ਛੋਟੇ ਮੋਟੇ ਤਨਖਾਹ ਜੋ ਰੂਪਦੀਆਂ ਹੋਰ ਕਿਸੇ ਨੂੰ ਵੀ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਗਿਆ ਠੀਕ ਹੈ